ਬੀਤੇ ਕੱਲ੍ਹ ਦੇਰ ਸ਼ਾਮ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਤਲਵਾੜਾ ਦੇ ਆਗੂ ਮਨੋਜ ਕੁਮਾਰ ਪੁਲਾੜ ਤੇ ਚਿੱਟੇ ਰੰਗ ਦੀ ਗੱਡੀ ਨੇ ਜਾਨਲੇਵਾ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਸੰਘਰਸ਼ ਕਮੇਟੀ ਨੇ ਮਨੋਜ ਕੁਮਾਰ ਤੇ ਹੋਏ ਹਮਲੇ ਲਈ ਖੇਤਰ 'ਚ ਚੱਲਦੇ ਕਥਿਤ ਸਟੋਨ ਕ੍ਰੈਸ਼ਰ ਮਾਲਕਾਂ ਅਤੇ ਨਜਾਇਜ਼ ਖਨਨ ਮਾਫੀਆ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਅੱਜ ਥਾਣਾ ਤਲਵਾੜਾ ਵਿਖੇ ਦਰਜ ਕਰਵਾਏ ਆਪਣੇ ਬਿਆਨਾਂ ਵਿੱਚ ਮਨੋਜ ਕੁਮਾਰ ਪੁਲਾੜ ਨੇ ਦੱਸਿਆ ਕਿ ਉਹ ਬੀਤੀ ਦੇਰ ਸ਼ਾਮ ਕਰੀਬ 8:15 ਵਜੇ ਆਪਣੀ ਮੌ ਦੀ ਹੱਟੀ ਸਥਿਤ ਦੁਕਾਨ ਤੋਂ ਘਰ ਨੂੰ ਸਕੂਟੀ ਤੇ ਜਾ ਰਿਹਾ ਸੀ। ਪਿੰਡ ਬਰਿੰਗਲੀ 'ਚ ਸਥਿਤ ਸੰਜੂ ਦੇ ਢਾਬੇ ਕੋਲ ਇੱਕ ਚਿੱਟੇ ਰੰਗ ਦੀ ਗੱਡੀ ਨੇ ਉਸ ਦਾ ਪਿੱਛਾ ਕੀਤਾ। ਥੋੜ੍ਹੀ ਦੇਰ ਬਾਅਦ ਗੱਡੀ ਨੇ ਸਕੂਟੀ ਨੂੰ ਟੱਕਰ ਮਾਰੀ ਅਤੇ ਮੇਰਾ ਸੰਤੁਲਨ ਵਿਗੜ ਗਿਆ। ਗੱਡੀ ਨੇ ਮੁੜ ਕੇ ਟੱਕਰ ਮਾਰੀ ਅਤੇ ਮੈਂ ਹਨੇਰਾ ਹੋਣ ਕਾਰਨ ਖੱਡ ਵਿੱਚ ਡਿੱਗ ਪਿਆ ਸੀ। ਗੱਡੀ 'ਚੋਂ ਚਾਰ ਪੰਜ ਵਿਅਕਤੀ ਹੇਠਾਂ ਉਤਰੇ। ਇੱਕ ਨੇ ਸਫੇਦ ਕੱਪੜੇ ਨਾਲ ਮੂੰਹ ਢੱਕਿਆ ਹੋਇਆ ਸੀ, ਨੇ ਮੈਨੂੰ ਪੱਥਰ ਮਾਰੇ, ਜਾਨੋਂ ਮਾਰਨ ਦੀਆਂ ਧਮਕੀਆਂ ਤੇ ਗਾਲਾਂ ਕੱਢੀਆਂ। ਮਨੋਜ ਕੁਮਾਰ ਨੇ ਹਨੇਰੇ ਦਾ ਲਾਭ ਉਠਾਉਂਦਿਆਂ ਖੱਡ 'ਚ ਸਥਿਤ ਨੇੜਲੇ ਘਰ ਵਿੱਚ ਜਾ ਕੇ ਆਪਣੀ ਜਾਨ ਬਚਾਈ। ਸੰਘਰਸ਼ ਕਮੇਟੀ ਮੈਂਬਰ ਕੈਪਟਨ ਮਨੋਹਰ ਲਾਲ ਜੰਡੌਰਹਾਰ ਅਤੇ ਕੈਪਟਨ ਜੋਗਿੰਦਰ ਸਿੰਘ ਬਸੰਤਪੁਰ ਨੇ ਦੇਰ ਰਾਤ ਉਸ ਨੂੰ ਸਥਾਨਕ BBMB ਹਸਪਤਾਲ ਵਿਖੇ ਦਾਖਲ ਕਰਵਾਇਆ। ਮਨੋਜ ਕੁਮਾਰ ਨੇ ਦੱਸਿਆ ਕਿ ਖੇਤਰ 'ਚ ਪਿਛਲੇ ਲੰਮੇ ਸਮੇਂ ਤੋਂ ਸਿਆਸੀ ਅਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਖਨਨ ਮਾਫੀਆ ਸਰਗਰਮ ਹੈ। ਕੁਝ ਦਿਨਾਂ ਤੋਂ ਉਹਨਾਂ ਨੂੰ WhatsApp ਤੇ ਅਣਪਛਾਤੇ ਨੰਬਰਾਂ ਤੋਂ ਧਮਕੀ ਭਰੀਆਂ ਫੋਨ ਕਾਲਾਂ ਆ ਰਹੀਆਂ ਸਨ। ਪੁਲਿਸ ਕੋਲ ਦਰਜ ਕਰਵਾਏ ਬਿਆਨਾਂ 'ਚ ਮਨੋਜ ਕੁਮਾਰ ਨੇ ਕੁਝ ਸਥਾਨਕ ਵਿਅਕਤੀਆਂ ਸਮੇਤ ਮੁਕੇਰੀਆਂ ਨਾਲ ਸੰਬੰਧਿਤ ਕ੍ਰੈਸ਼ਰ ਮਾਲਕਾਂ ਦੇ ਨਾਂ ਦਰਜ ਕਰਵਾਏ ਹਨ। ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਤਲਵਾੜਾ ਦੇ ਮੈਂਬਰਾਂ ਨੇ ਮਨੋਜ ਕੁਮਾਰ ਤੇ ਹੋਏ ਹਮਲੇ ਨੂੰ ਕ੍ਰੈਸ਼ਰ ਅਤੇ ਮਾਈਨਿੰਗ ਮਾਫੀਆ ਦੀ ਬੁਖਲਾਹਟ ਦੱਸਿਆ ਹੈ। ਸੰਘਰਸ਼ ਕਮੇਟੀ ਆਗੂਆਂ ਨੇ ਕਿਹਾ ਕਿ ਸਰਕਾਰ ਤੋਂ ਪ੍ਰਾਪਤ ਦਸਤਾਵੇਜ਼ਾਂ 'ਚ ਤਲਵਾੜਾ ਖੇਤਰ ਵਿੱਚ ਕੋਈ ਵੀ ਸਟੋਨ ਕ੍ਰੈਸ਼ਰ ਜਾਇਜ਼ ਨਹੀਂ ਹੈ ਅਤੇ ਨਾ ਹੀ ਇਸ ਇਲਾਕੇ 'ਚ ਖਨਨ ਦੀ ਕੋਈ ਪ੍ਰਵਾਨਗੀ ਹੈ। ਬਾਵਜੂਦ ਇਸ ਦੇ ਇਸ ਗੋਰਖ ਧੰਦਾ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਸਰਕਾਰਾਂ ਖਨਨ ਮਾਫੀਏ ਨੂੰ ਨੱਥ ਪਾਉਣ 'ਚ ਬੁਰੀ ਤਰ੍ਹਾਂ ਨਾਕਾਮ ਸਿੱਧ ਹੋਈਆਂ ਹਨ। ਲੋਕ ਆਪਣੀ ਪੱਧਰ ਤੇ ਇਸ ਕੰਢੀ ਦੇ ਇਲਾਕੇ ਨੂੰ ਬਚਾਉਣ ਲਈ ਲੜਾਈ ਲੜ ਰਹੇ ਹਨ, ਪਰ ਸਿਆਸੀ ਨੇਤਾ ਮੌਨ ਧਾਰਨ ਬੈਠੇ ਹਨ।